ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਦੀ ਪੈਰੋਲ ਤੇ ਫਿਰ ਤੋਂ ਸੁਣਵਾਈ ਹੋਈ ਆ ਤੇ ਹੁਣ ਪੂਰੀ ਗੱਲਬਾਤ ਆਪਾਂ ਸਾਂਝੀ ਕਰਾਂਗੇ। ਅੰਮ੍ਰਿਤਪਾਲ ਦੀ ਸੁਣਵਾਈ ਦੇ ਵਿੱਚ ਹੁਣ ਪੈਰੋਲ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲੀ, ਤਾਂ ਪਹਿਲਾਂ ਆਪਾਂ ਵੀਡੀਓ ਸਾਂਝੀ ਕਰਾਂਗੇ। ਜਿਹੜੇ ਕਿ ਉਹਨਾਂ ਦੇ ਵਕੀਲ ਆ ਮਾਨ ਸਿੰਘ ਖਾਰਾ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਵੀ ਅੰਮ੍ਰਿਤਪਾਲ ਨੂੰ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਪਰ ਹਰ ਕੈਦੀ ਨੂੰ ਤਿੰਨ ਵਾਰ ਪੈਰੋਲ ਮਿਲਦੀ ਹੈ ਤੇ ਅੰਮ੍ਰਿਤਪਾਲ ਨਾਲ ਨਾਇਨਸਾਫੀ ਕਿਉਂ? ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਪੰਜ ਹਜ਼ਾਰ ਪੰਨਿਆਂ ਦਾ ਜਵਾਬ ਦਿੱਤਾ। ਵਿਦੇਸ਼ੀ ਜਥੇਬੰਦੀ ਦੇ ਨਾਲ ਮਿਲ ਕੇ ਸਾਜ਼ਿਸ਼ ਰਚ ਰਿਹਾ ਸੀ ਅੰਮ੍ਰਿਤਪਾਲ, ਇਹ ਸਰਕਾਰ ਦੇ ਵੱਲੋਂ ਕਿਹਾ ਗਿਆ। ਸਾਜ਼ਿਸ਼ ਦੇ ਤਹਿਤ ਹਿੱਟ ਲਿਸਟ ਤਿਆਰ ਕੀਤੀ ਗਈ ਹੈ। ਸਰਦੋ ਤੇ ਇਜਲਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਮੰਗੀ ਹੈ ਅੰਮ੍ਰਿਤਪਾਲ ਨੇ ਤੇ ਇਸੀ ਪੈਰੋਲ ਨੂੰ ਲੈ ਕੇ ਇਹ ਜੋ ਪਟੀਸ਼ਨ ਤੇ ਸੁਣਵਾਈ ਹੋ ਰਹੀ ਸੀ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਇਹ ਜੋ ਪੈਰੋਲ ਦੀ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ। ਜਦੋਂ ਅਦਾਲਤ ਦੇ ਵਿੱਚ ਇਹ ਮਸਲਾ ਪਹੁੰਚਦਾ ਹੈ ਤਾਂ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਅਧਿਕਾਰ ਦਿੱਤਾ ਜਾਂਦਾ ਹੈ ਕਿ ਕਿਹੜੇ ਗਰਾਊਂਡ ਦੇ ਉੱਤੇ ਅਰਜ਼ੀ ਨੂੰ ਮਨਜ਼ੂਰ ਜਾਂ ਨਾ ਮਨਜ਼ੂਰ ਕੀਤਾ ਜਾਣਾ ਹੈ, ਇਸ ਨੂੰ ਲੈ ਕੇ ਰਿਪੋਰਟ ਦਿੱਤੀ ਜਾਵੇ। ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਰਿਪੋਰਟ ਸੌਂਪੀ ਗਈ, ਜਿਸ ਦੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਪੈਰੋਲ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਇਨਕਾਰ ਤੋਂ ਬਾਅਦ ਅੰਮ੍ਰਿਤਪਾਲ ਦੇ ਵੱਲੋਂ ਇਸ ਇਨਕਾਰ ਨੂੰ ਲੈ ਕੇ ਪੈਰੋਲ ਦੇ ਉੱਤੇ ਮੁੜ ਸੁਣਵਾਈ ਦੀ ਅਪੀਲ ਕੀਤੀ ਗਈ, ਜਿਸ ਬਾਬਤ ਹੈ ਜੋ ਸੁਣਵਾਈ ਹੋਈ। ਸਰਕਾਰ ਦੇ ਵੱਲੋਂ ਪੰਜ ਹਜ਼ਾਰ ਪੰਨਿਆਂ ਦਾ ਹਲਫਨਾਮਾ ਦਾਖਲ ਕੀਤਾ ਗਿਆ, ਜਿਸ ਦੇ ਵਿੱਚ ਸੁਣਵਾਈ ਦੌਰਾਨ ਇਹ ਵੀ ਜ਼ਿਕਰ ਕੀਤਾ ਗਿਆ ਕਿ ਵਿਦੇਸ਼ੀ ਜਥੇਬੰਦੀ ਦੇ ਨਾਲ ਮਿਲ ਕੇ ਸਾਜ਼ਿਸ਼ ਰਚ ਰਿਹਾ ਸੀ ਅੰਮ੍ਰਿਤਪਾਲ। ਐਮਪੀ ਅੰਮ੍ਰਿਤਪਾਲ ਦੇ ਵਕੀਲ ਇਮਾਨ ਖਾਰਾ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ। ਇਮਾਨ ਖਾਰਾ ਜੀ, ਲਿਵਿੰਗ ਇੰਡੀਆ ਨਿਊਜ਼ ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਐਮਪੀ ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਗਿਆ ਹੈ ਕਿ ਕੋਈ ਸਾਜ਼ਿਸ਼ ਤਹਿਤ ਹਿੱਟ ਲਿਸਟ ਤਿਆਰ ਕੀਤੀ ਗਈ ਸੀ, ਵਿਦੇਸ਼ੀ ਜਥੇਬੰਦੀਆਂ ਨਾਲ ਮਿਲ ਕੇ ਸਾਜ਼ਿਸ਼ ਰਚ ਰਿਹਾ ਸੀ ਅੰਮ੍ਰਿਤਪਾਲ।
ਤੇ ਦੇਖੋ ਜੀ, ਉਹੀ ਜਿਹੜੀਆਂ ਮੈਂ ਤਾਂ ਕਹੂੰਗਾ ਘਸੀਆਂ ਪਿੱਟੀਆਂ ਗੱਲਾਂ ਨੇ ਇਹ ਵੀ ਜਿਹੜਾ ਉਹ ਗਰਾਊਂਡ ਦਾ ਡਿਟੈਂਸ਼ਨ ਜਿਨ੍ਹਾਂ ਦੇ ਆਧਾਰ ਤੇ ਐਨਐਸਏ ਲਾਇਆ ਗਿਆ ਹੈ, ਉਸੇ ਚੀਜ਼ ਨੂੰ ਵਾਰ-ਵਾਰ ਜੋ ਸਰਕਾਰ ਵੱਲੋਂ ਉਜਾਗਰ ਕੀਤਾ ਜਾ ਰਿਹਾ ਹੈ ਵੀ ਦੇਖੋ, ਏਕੇਐਫ ਜਥੇਬੰਦੀ ਫਰਵਰੀ ਦੋ ਹਜ਼ਾਰ ਪੱਚੀ ਚ ਕੈਨੇਡਾ 'ਚ ਬਣਾਈ ਹੈ ਜੀ, ਤੇ ਭਾਈ Amritpal Singh ਡਿਬਰੂਗੜ੍ਹ ਦੀ ਜੇਲ੍ਹ 'ਚ ਨੇ, ਤਾਂ ਉਹਨਾਂ ਦੀ ਕੈਨੇਡਾ ਨਾਲ ਕੋਈ ਤਾਂ ਲਿੰਕ ਤਾਂ ਬਣਦਾ ਨਹੀਂ ਭਾਈ ਸਾਹਿਬ ਦਾ। ਤੇ ਤੁਸੀਂ ਦੇਖੋ ਜਿਹੜੀਆਂ ਬਾਕੀ ਕੋਈ ਗੱਲਾਂ ਨੇ ਜੀ, ਪੰਦਰਾਂ ਬੰਦੇ, ਉਹ ਮੈਂ ਤਾਂ ਸਮਝਦਾ ਨਹੀਂ, ਉਹ ਜਿਹੜੇ ਵਿਚਾਰੇ ਪਤਾ ਨਹੀਂ ਕਿਉਂ ਉਹਨਾਂ ਪੰਦਰਾਂ ਬੰਦਿਆਂ ਦਾ ਨਾਂ ਉਛਾਲ ਰਹੇ ਨੇ, ਉਹਨਾਂ ਚੋਂ ਅੱਧੇ ਤੋਂ ਵੱਧ ਤਾਂ ਵਿਚਾਰੇ ਮਾਤੜ ਨੇ, ਪਿੰਡਾਂ 'ਚ ਰਹਿਣ ਵਾਲੇ ਨੇ, ਉਹਨਾਂ ਨੂੰ ਕੋਈ ਜਾਣਦਾ ਨਹੀਂ, ਕੋਈ ਵਾਹ ਨਹੀਂ ਵਾਸਤਾ ਨਹੀਂ ਉਹਨਾਂ ਦਾ। ਤੇ ਇੱਕ ਐਮਪੀ ਦੀ ਉਹਨਾਂ ਨਾਲ ਮੈਂਬਰ ਪਾਰਲੀਮੈਂਟ ਦੀ ਕੀ ਦੁਸ਼ਮਣੀ ਹੋ ਸਕਦੀ ਹੈ ਜੀ? ਦੂਸਰੀ ਗੱਲ ਤੁਸੀਂ ਦੇਖੋ, ਕਹਿੰਦੇ ਨੇ ਕੁਝ ਖਾਲਿਸਤਾਨੀਆਂ ਦੇ ਕਹਿਣ ਤੇ ਉਹ ਬੰਦੇ ਟਾਰਗੇਟ ਤੇ ਨੇ। ਉਹ ਬੰਦੇ ਤਾਂ ਆਪ ਹੀ ਪਹਿਲਾਂ ਖਾਲਿਸਤਾਨੀ ਨੇ ਜੀ, ਮੋਰਚਿਆਂ 'ਚ ਜਾਂਦੇ ਨੇ, ਖਾਲਿਸਤਾਨ ਦਾ ਝੰਡਾ ਚੁੱਕਦੇ ਨੇ। ਤਾਂ ਦੇਖੋ, ਇਹ ਸਾਰਾ ਇੱਕ ਪੋਲੀਟੀਕਲ ਕਨਸਪੀਰੇਸੀ ਹੈ, ਇੱਕ ਸਰਕਾਰ ਵੱਲੋਂ ਬਣਾਇਆ ਗਿਆ।
ਹਾਂਜੀ, ਹੁਣ ਇਹ ਜਿਹੜੇ ਕਿ ਇਹਨਾਂ ਦੇ ਵਕੀਲ ਆ ਬਾਈ ਮਾਨ ਸਿੰਘ ਖਾਰਾ, ਇਹਨਾਂ ਵੱਲੋਂ ਕਿਹਾ ਜਾਂਦਾ ਵੀ ਜਿਹੜੀ ਕਿ ਅੰਮ੍ਰਿਤਪਾਲ ਤੇ ਇਹ ਕਹਿੰਦੇ ਆ ਵੀ ਇੱਕ ਪਾਸੇ ਪੱਤਰਕਾਰ ਤੋਂ ਪੁੱਛ- ਪੱਤਰਕਾਰ ਸਵਾਲ ਪੁੱਛਦੇ ਆ ਵੀ ਜਿਹੜੇ ਕਿ ਅੰਮ੍ਰਿਤਪਾਲ ਦੇ ਤੇ ਦੋਸ਼ ਲੱਗਦੇ ਆ ਵੀ ਇਹਦੇ ਵਿਦੇਸ਼ੀ ਜਥੇਬੰਦੀਆਂ ਨਾਲ ਲਿੰਕ ਆ, ਤਾਂ ਇਹ ਗੈਰ ਕਾਨੂੰਨੀ ਕੰਮ ਵੀ ਕਰਦੇ ਆ ਤੇ ਬਾਕੀ ਇਹ ਹੁਣ ਪੈਰੋਲ ਮਿਲ ਕਿਉਂ ਨਹੀਂ ਰਹੀ? ਜੇ ਗੱਲ ਕਰੀਏ ਬਈ ਪੰਜਾਬ ਸਰਕਾਰ ਦੀ, ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਜੇ ਅਗਰ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਗੁੰਡੇਗਰਦੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ, ਪੰਜਾਬ 'ਚ ਕ੍ਰਾਈਮ ਵੱਧ ਜੂ ਤੇ ਹੰਗਾਮੇ ਹੋਣਗੇ। ਤੇ ਬਈ ਇਸ ਕਰਕੇ ਹੁਣ ਅੰਮ੍ਰਿਤਪਾਲ ਦੇ ਵਕੀਲ ਆ ਜੋ, ਉਹਨਾਂ ਦਾ ਕਹਿਣਾ ਇਹ ਹੈਗਾ ਵੀ ਅੰਮ੍ਰਿਤਪਾਲ ਤੇ ਵਾਰ-ਵਾਰ ਉਹੀ ਗੱਲ ਚਿਤਾਰੀ ਜਾਂਦੀ ਹੈ, ਵੀ ਇਹ ਵਾਰ-ਵਾਰ ਉਹੀ ਗੱਲ ਫਿਰ ਤੋਂ ਕਹੀ ਜਾਂਦੀ ਆ ਵੀ ਇਹ ਜੀ ਦੇਸ਼ ਦੇਸ਼ਾਂ ਨਾਲ ਜੀ ਦੇਸ਼ਾਂ ਵਿਦੇਸ਼ਾਂ ਨਾਲ ਇਹਦਾ ਕੰਟੈਕਟ ਆ ਤੇ ਇਹ ਕਾਰਨਾਮੇ ਜਿਹੜੇ ਕਰ ਰਹੇ। ਜੇ ਗੱਲ ਕਰੀਏ ਹੁਣ ਅਜਨਾਲਾ ਕਾਂਡ ਵੀ ਹੋਇਆ ਸੀ ਜਿਹੜਾ, ਉਹਦੇ ਵਿੱਚ ਵੀ ਪਰਚਾ ਦਰਜ ਆ। ਜੇ ਗੱਲ ਕਰੀਏ ਹਰੀਨਾਮ, ਗੁਰਪ੍ਰੀਤ ਹਰੀਨਾਮ ਦਾ ਕੇਸ ਦਰਜ ਹੁੰਦਾ, ਉਹਦੇ 'ਚ ਵੀ ਅੰਮ੍ਰਿਤਪਾਲ ਤੇ ਐਨਐਸਏ ਵੀ ਲੱਗਦੀ ਆ ਤੇ ਜਿਹੜੇ ਇਹਨਾਂ ਦੇ ਸਾਥੀ ਆ ਉਹਨਾਂ ਤੋਂ ਐਨਐਸਏ ਹਟਾ ਦਿੱਤੀ ਜਾਂਦੀ ਆ, ਪਰ ਅੰਮ੍ਰਿਤਪਾਲ ਤੋਂ ਕਿਉਂ ਨਹੀਂ? ਇਹ ਵਕੀਲ ਦਾ ਕਹਿਣਾ। ਤੇ ਹੁਣ ਇਹ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦਾ ਤਾਂ ਇਹੀ ਕਹਿਣਾ, ਇੱਕ ਪਾਸੇ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਵੀ ਜਿੰਨਾ ਚਿਰ ਮੈਂ ਮੇਰੀ ਸਰਕਾਰ ਰਹੂਗੀ ਓਨਾ ਚਿਰ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੀ ਰਹੂਗਾ। ਪਰ ਹੁਣ ਪੱਤਰਕਾਰ ਵੱਲੋਂ ਸਵਾਲ ਪੁੱਛੇ ਜਾਂਦੇ ਆ ਤੇ ਬਾਈ ਜੋ ਉਹਨਾਂ ਦੇ ਵਕੀਲ ਆ ਇਹਨਾਂ ਵੱਲੋਂ ਦੱਸੇ ਜਾਂਦੇ ਵੀ ਅੰਮ੍ਰਿਤਪਾਲ ਤੇ ਜੋ ਵੀ ਦੋਸ਼ ਲੱਗਿਆ ਇਹ ਸਭ ਆਪਣੇ ਆਪ ਕਹਿ ਦਈਏ ਵੀ ਜਿਵੇਂ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਹੁਣ ਇਹਨਾਂ ਦੇ ਵਕੀਲ ਦਾ ਇਹ ਕਹਿਣਾ। ਤੇ ਹੁਣ ਬਾਈ ਇੱਕ ਪਾਸੇ ਫੈਸਲਾ ਤਾਂ ਹੁਣ ਕੋਰਟ ਹੀ ਕਰੂਗੀ, ਕਿਉਂਕਿ ਇੱਕ ਪਾਸੇ ਲੰਬੇ ਸਮੇਂ ਤੋਂ ਅੰਮ੍ਰਿਤਪਾਲ ਨੂੰ ਐਨਐਸਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਗੁਰਪ੍ਰੀਤ ਹਰੀਨੌ ਦਾ ਇੱਕ ਕਤਲਕਾਂਡ ਦਾ ਕੇਸ ਵੀ ਆ, ਅਜਨਾਲਾ ਕਾਂਡ ਦਾ ਵੀ ਆ। ਤੇ ਬਾਈ ਹੁਣ ਪੂਰੀ ਗੱਲਬਾਤ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਅੰਮ੍ਰਿਤਪਾਲ ਨੂੰ ਲੈ ਕੇ। ਜੇ ਗੱਲ ਕਰੀਏ ਹੁਣ ਅਰਜੀ ਲਾਈ ਸੀ ਫਿਰ ਤੋਂ ਪੈਰੋਲ ਦੀ ਤੇ ਪਰ ਉਹ ਰੱਦ ਕਰ ਦਿੱਤੀ ਜਾਂਦੀ। ਕਈ ਵਾਰ ਅਰਜੀ ਲੱਗ ਚੁੱਕੀ ਅੰਮ੍ਰਿਤਪਾਲ ਨੂੰ ਵੀ ਜੋ ਉਹਨਾਂ ਨੂੰ ਪੈਰੋਲ ਮਿਲੇ। ਸਾਲ ਦੇ ਵਿੱਚ ਇੱਕ ਕੈਦੀ ਨੂੰ ਤਿੰਨ ਵਾਰ ਪੈਰੋਲ ਮਿਲ ਸਕਦੀ ਹੈ, ਪਰ ਅੰਮ੍ਰਿਤਪਾਲ ਨੂੰ ਨਹੀਂ ਮਿਲੀ ਜਦੋਂ ਤੱਕ ਦਾ ਇਹ ਜੇਲ੍ਹ ਦੇ ਵਿੱਚ ਇੱਕ ਵਾਰ ਵੀ ਨਹੀਂ ਬਾਹਰ ਆਈ। ਤਾਂ ਬਾਈ ਇਸ ਕਰਕੇ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ, ਸਰਕਾਰ ਨੇ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਇਹ ਇਹਨਾਂ ਦੇ ਵਕੀਲ ਦਾ ਕਹਿਣਾ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ ਅੰਮ੍ਰਿਤਪਾਲ ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।